ਤਿਉਹਾਰਾਂ ਦੇ ਮੱਦੇਨਜ਼ਰ ਜਿੱਥੇ ਹਰ ਇੱਕ ਫ- ਅਹ ਪਾਸੇ ਜਿਹੜੀ ਹੈ ਖੁਸ਼ੀਆਂ ਦੀ ਲਹਿਰ ਹੈ ਉਹ ਦੌੜ ਰਹੀ ਹੈ, ਉੱਥੇ ਹੀ ਦਿੱਲੀ ਦੇ ਵਿੱਚ ਜਿੱਥੇ ਪ੍ਰਦੂਸ਼ਣ ਦਾ ਜਿਹੜਾ ਲੈਵਲ ਹੈ ਉਹ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ, ਉੱਥੇ ਹੀ ਪ੍ਰਦੂਸ਼ਣ ਦੇ ਨਾਲ ਨਾਲ ਅਹ ਜੇ ਅਸੀਂ ਗੱਲ ਕਰੀਏ ਕਿ ਹਵਾਈ ਪ੍ਰਦੂਸ਼ਣ ਦੇ ਨਾਲ ਨਾਲ, ਜਿਹਨੂੰ ਅਸੀਂ ਏਅਰ ਪੋਲਿਊਸ਼ਨ ਕਹਿੰਦੇ ਆ, ਉਸ ਦੇ ਨਾਲ ਨਾਲ ਲੈਂਡ ਪੋਲਿਊਸ਼ਨ ਵੀ ਬਹੁਤ ਜ਼ਿਆਦਾ ਵੱਧ ਗਿਆ ਹੈ। ਦਿੱਲੀ ਦੇ ਵਿੱਚ ਹਰ ਜਗ੍ਹਾ ਕੂੜਾ ਹੀ ਕੂੜਾ ਹੋ ਗਿਆ ਹੈ। ਖਾਸ ਤੌਰ ਤੇ ਜੇਕਰ ਅਸੀਂ ਗੱਲ ਕਰੀਏ ਪੰਜਾਬੀ ਬਾਗ ਰਿੰਗ ਰੋਡ ਦੇ ਕੋਲ ਸਥਿਤ ਜਿਹੜੀ ਮੂਰਤੀ ਆ, ਉਹਦੇ ਸਾਹਮਣੇ ਜਿਹੜੀ ਭਗਵਾਨ ਜੀ ਦੀ ਮੂਰਤੀ ਆ, ਉਸਦੇ ਸਾਹਮਣੇ ਇੰਨਾ ਕੁ ਜ਼ਿਆਦਾ ਕੂੜਾ ਜਿਹੜਾ ਉਹ ਜਮ੍ਹਾਂ ਹੋ ਚੁੱਕਿਆ ਹੈ ਕਿ ਉੱਥੇ ਦੋ ਪਲ ਲਈ ਖੜ ਪਾਣਾ ਵੀ ਬਹੁਤ ਮੁਸ਼ਕਿਲ ਦਾ ਕੰਮ ਹੈ, ਕਿਉਂਕਿ ਉਸ ਕੂੜੇ ਵਿੱਚੋਂ ਇੰਨੀ ਜ਼ਿਆਦਾ ਗੰਦੀ ਜਿਹੜੀ ਬਦਬੂ ਹੈ ਉਹ ਆ ਰਹੀ ਹੈ ਤੇ ਕੁਝ ਸੁੱਕਾ ਕੂੜਾ ਵੀ ਹੈ ਜਿਹਦਾ ਕਿ ਹਾਲੇ ਤੱਕ ਨਾ ਤਾਂ ਉਸ ਨੂੰ ਚੱਕਿਆ ਗਿਆ ਹੈ, ਨਾ ਉਸ ਦੀ ਕੋਈ ਸਫਾਈ ਹੋਈ ਹੈ। ਅਹ ਜੇਕਰ ਅਸੀਂ ਜ਼ਿਕਰ ਕਰੀਏ ਤਾਂ ਦਿਵਾਲੀ ਲੰਘੀ ਨੂੰ ਵੀ ਤਕਰੀਬਨ ਦੋ ਤੋਂ ਤਿੰਨ ਦਿਨ ਹੋ ਚੁੱਕੇ ਨੇ, ਪਰ ਹਾਲੇ ਤੱਕ ਕੋਈ ਪੁਖਤਾ ਪ੍ਰਬੰਧ ਹੈ ਜਿਹੜੇ ਉਹ ਪ੍ਰਸ਼ਾਸਨ ਵੱਲੋਂ ਨਹੀਂ ਕੀਤੇ ਗਏ ਨੇ ਤੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਨਾਲ ਕਾਫੀ ਜ਼ਿਆਦਾ ਦਿੱਕਤ ਆ ਰਹੀ ਹੈ। ਜਿਵੇਂ ਕਿ ਪਿਛਲੇ ਦਿਨੀ ਜਿਹੜੀਆਂ ਰਿਪੋਰਟਾਂ ਨੇ ਉਹ ਆ ਰਹੀਆਂ ਸੀ ਕਿ ਜਿਹੜੀ ਡੇਂਗੂ, ਮਲੇਰੀਆ ਵਰਗੀਆਂ ਬਿਮਾਰੀਆਂ ਨੇ, ਖਤਰਨਾਕ ਬਿਮਾਰੀਆਂ ਨੇ, ਇਹਨਾਂ ਦਾ ਜਿਹੜਾ ਖਤਰਾ ਹੈ ਉਹ ਲਗਾਤਾਰ ਵਾਧਾ ਹੋਇਆ ਨਜ਼ਰ ਆ ਰਿਹਾ ਤੇ ਹੁਣ ਇਹ ਜਿਹੜਾ ਖਤਰਾ ਹੈ ਉਹ ਦਿੱਲੀ ਦੇ ਸਿਰ ਤੇ ਮੰਡਰਾ ਰਿਹਾ ਹੈ।